ਪਿੱਛੇ ਪੁਸ਼ ਕਰੋ ਖੁਦ ਨੂੰ। 1, 2। ਤੁਹਾਨੂੰ ਸਲਾਈਟ ਪੁਸ਼ ਦੀ ਲੋੜ ਪੈਂਦੀ ਹੈ ਬਸ।
ਹਾਂਜੀ ਹਾਂਜੀ।
ਟਰਨ ਤੁਸੀਂ ਆਪੇ ਕਰਦੇ ਹੋ।
ਤੁਸੀਂ ਸੁਣਿਆ ਕਦੇ ਗਾਣਾ?
ਨਹੀਂ, Despacito.
Despacito. Es
Oh, that is slowly.
Es Despacio.
Okay.
So, ਹੌਲੀ ਹੌਲੀ es igual que despacito.
ਹਾਂ, ਹੌਲੀ ਹੌਲੀ despacito.
Significa.
Por eso igual, o sea, es como decir despacito.
ਹਾਂਜੀ, ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਕਿ ਸਪਾਈਨਲ ਕੋਰਡ ਇੰਜਰੀ 'ਚ ਜਿਹੜੀ ਬੈੱਡ ਐਕਟੀਵਿਟੀ ਹੈ, ਉਹ ਪ੍ਰੋਪਰ ਕਿਵੇਂ ਕਰਾ ਸਕਦੇ ਹਾਂ ਅਸੀਂ ਘਰਾਂ। ਬਾਕੀ Physiothreapy ਜਿਵੇਂ ਆਪਾਂ ਸੈਂਟਰਾਂ 'ਚ ਕਰਦੇ ਹਾਂ, ਇਸ ਤਰ੍ਹਾਂ ਦੀ ਥੈਰੇਪੀ ਅਸੀਂ ਘਰੇ ਵੀ ਕਰ ਸਕਦੇ ਹਾਂ। ਸੋ ਅੱਜ ਦੀ ਵੀਡੀਓ ਸਾਰੇ ਜ਼ਰੂਰ ਦੇਖਿਓ ਪੂਰੀ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਬਾਕੀ ਜਿਹੜੀ ਪਹਿਲਾਂ ਅਸੀਂ ਵੀਡੀਓ ਕੀਤੀ ਸੀ, ਪਹਿਲਾ ਪਾਰਟ ਇਸ ਵੀਡੀਓ ਦਾ, ਉਸ ਵੀਡੀਓ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਮਸਲ ਸਟਿਮੂਲੇਸ਼ਨ ਹੈ, ਉਹਨੂੰ ਪ੍ਰੋਪਰ ਲਗਾਉਣ ਦਾ ਤਰੀਕਾ ਅਤੇ ਉਹਦੇ ਕਿੰਨੇ ਬੈਨੀਫਿਟ ਨੇ ਸਾਡੇ ਸਰੀਰ 'ਚ, ਕਿਸ ਮਾਤਰਾ 'ਚ ਅਸੀਂ ਉਹਨੂੰ ਲਾ ਸਕਦੇ ਹਾਂ, ਕਿਹੜਾ ਤਰੀਕਾ ਹੈ। ਜਿਹੜੇ ਭੈਣਾਂ ਵੀਰਾਂ ਨੇ ਉਹ ਵੀਡੀਓ ਨਹੀਂ ਦੇਖੀ, ਉਹ ਜਾ ਕੇ ਜ਼ਰੂਰ ਉਹ ਵੀਡੀਓ ਨੂੰ ਜ਼ਰੂਰ ਦੇਖਣ। ਮੈਂ ਥੱਲੇ ਲਿੰਕ ਵੀ ਪਾ ਦੂੰਗਾ ਡਿਸਕ੍ਰਿਪਸ਼ਨ 'ਚ ਅਤੇ ਤੁਸੀਂ ਜ਼ਰੂਰ ਜਾ ਕੇ ਦੇਖਿਓ। ਸੋ ਅੱਜ ਦੀ ਵੀਡੀਓ 'ਚ ਮੈਂ ਸਟੈਂਡਿੰਗ ਕਰਕੇ ਥੱਲੇ ਉਤਰਿਆ। ਥੱਲੇ ਆ ਕੇ ਬੈੱਡ 'ਤੇ ਮੈਨੂੰ ਇਹਨਾਂ ਫਿਜ਼ੀਓਥੈਰੇਪਿਸਟ ਨੇ ਮੈਨੂੰ ਸਟੇਬਲ ਕੀਤਾ, ਥੋੜ੍ਹੀ ਮੈਨੂੰ ਰੈਸਟ ਦਿੱਤੀ ਤਾਂ ਕਿ ਜਿਹੜੀ ਮੇਰੀ ਬੋਡੀ ਰਿਲੈਕਸ ਹੋ ਸਕੇ। ਅਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਮੇਰਾ ਪ੍ਰੋਸੈਸ ਐਕਸਰਸਾਈਜ਼ ਦਾ, ਉਹ ਸ਼ੁਰੂ ਕੀਤਾ। ਪਹਿਲਾਂ ਸਟਾਰਟਿੰਗ 'ਚ ਇਹਨਾਂ ਨੇ ਲੱਤਾਂ ਨੂੰ ਮੇਰੀਆਂ ਨੂੰ ਰਿਲੈਕਸ ਕਰਕੇ, ਲੱਤਾਂ ਨੂੰ ਹਮੇਸ਼ਾ ਮੇਰੇ ਨੂੰ ਇਹ ਇੱਕ ਬੈਂਡ ਬੰਨ੍ਹਦੇ ਨੇ ਤਾਂ ਕਿ ਬੋਡੀ ਰਿਲੈਕਸ ਹੋਵੇ, ਕਿਉਂਕਿ ਲੱਤਾਂ ਦੀ ਜਿਹੜੀ ਸਟ੍ਰੈਚਿੰਗ ਬਹੁਤ ਜ਼ਰੂਰੀ ਹੈ ਸਟੈਂਡ ਹੋਣ ਤੋਂ ਬਾਅਦ, ਕਿਉਂਕਿ ਇੱਕ ਡੇਢ ਘੰਟਾ ਇੱਕ ਜਗ੍ਹਾ ਖੜ੍ਹਨਾ ਬਿਨਾਂ ਹਿੱਲਿਆਂ ਤੋਂ, ਤਾਂ ਸਾਡੇ ਇਸ ਹਾਲਾਤਾਂ ਵਿੱਚ ਸਪਾਈਨਲ ਕੋਰਡ ਇੰਜਰੀ 'ਚ ਸਟ੍ਰੈਚਿੰਗ ਜਿਹੜੀ ਬਹੁਤ ਜ਼ਰੂਰੀ ਹੈ ਸਰੀਰ ਦੀ। ਇਸ ਤੋਂ ਬਾਅਦ ਜਿਹੜੀਆਂ ਹੋਰ ਐਕਟੀਵਿਟੀਆਂ ਲੈਗਸ ਦੀਆਂ, ਆਪਣੇ ਹੋਰ ਹਿੱਪ ਦੀਆਂ, ਉਹ ਸਟਾਰਟਿੰਗ ਹੁੰਦੀ ਹੈ ਮੇਰੀਆਂ। ਜਿਵੇਂ ਐਕਸਰਸਾਈਜ਼ ਤੁਸੀਂ ਦੇਖੋ ਕਿੰਨੀ ਸਿੰਪਲ ਐਕਸਰਸਾਈਜ਼ ਹੈ, ਪਰ ਇਹਨੂੰ ਪ੍ਰੋਪਰ ਡਾਇਰੈਕਸ਼ਨ 'ਚ ਲੈਣਾ ਇੱਕ Physiothreapy ਦੇ ਹੱਥ 'ਚ ਹੁੰਦਾ, ਕਿਉਂਕਿ ਇਹਨਾਂ ਨੇ ਪੜ੍ਹਾਈ ਕੀਤੀ ਹੁੰਦੀ ਹੈ ਪ੍ਰੋਪਰ। ਜਿਹੜੇ ਸਾਡੇ ਮਸਲ ਨੇ, ਜਿਹੜੀ ਸਾਡੀਆਂ ਹੱਡੀਆਂ ਨੇ, ਉਹਨੂੰ ਆਪਾਂ ਕਿਸ ਪੋਜੀਸ਼ਨ 'ਚ ਮੂਵ ਕਰਨਾ ਹੈ। ਸੋ ਤੁਸੀਂ ਇਹ ਦੇਖ ਸਕਦੇ ਹੋ ਕਿੰਨੀ ਸਿੰਪਲ ਐਕਸਰਸਾਈਜ਼ ਹੈ, ਪਰ ਜਿੰਨੀ ਦੇਖਣ ਨੂੰ ਸਿੰਪਲ ਲੱਗਦੀ ਹੈ, ਪਰ ਇੰਨੀ ਮੁਸ਼ਕਿਲ ਹੀ ਹੁੰਦੀ ਹੈ ਆਮ ਬੰਦੇ ਵਾਸਤੇ। ਪਰ ਚਲੋ, ਇਹ ਤੁਸੀਂ ਇਹ ਦੇਖ ਕੇ ਸਿੱਖ ਸਕਦੇ ਹੋ ਵੀ ਆਮ ਬੰਦਾ ਘਰੇ ਜਿਹੜਾ ਫ੍ਰੀ ਹੁੰਦਾ, ਕੋਈ ਫੈਮਿਲੀ ਮੈਂਬਰ, ਉਹ ਵੀ ਇਹ ਐਕਸਰਸਾਈਜ਼ ਕਰਾ ਸਕਦਾ ਹੈ। ਬਾਕੀ ਹੱਥਾਂ ਦੀ ਜਿਹੜੀ ਸੈਂਸੇਸ਼ਨ ਵਾਸਤੇ ਇਹ ਐਕਸਰਸਾਈਜ਼ ਬਹੁਤ ਵਧੀਆ ਹੈ, ਇਹਨਾਂ ਨੇ ਦੱਸੀ ਮੈਨੂੰ। ਸੋ ਇਹੀ ਮੇਰਾ ਮੋਟਿਵ ਹੈ ਵੀਡੀਓ ਬਣਾਉਣ ਦਾ, ਵੀ ਜਿਹਦੇ ਨਾਲ ਜਿਹੜੇ ਨਾਲ ਭੈਣ ਭਰਾ ਜੁੜੇ ਨੇ, ਉਹਨਾਂ ਨੂੰ ਵੀ ਇਹ ਚੀਜ਼ ਸਿੱਖਣ ਨੂੰ ਮਿਲੇ।
ਹਾਂ, ਕਿਉਂਕਿ ਇਹ ਪੰਚਿੰਗ ਆਪਾਂ ਪਰਸੋਂ ਤੋਂ ਸ਼ੁਰੂ ਕੀਤੀ ਹੈ ਨਾ।
ਹਾਂਜੀ, ਹਾਂਜੀ।
ਓਕੇ, ਰੈਡੀ? 1, 2, 3, 4, 5, 6। ਮਤਲਬ ਕਿ ਉਹ ਡਾਇਰੈਕਸ਼ਨ ਚੇਂਜ ਹੋ ਗਈ। ਉਹ ਥੋੜਾ ਡਿਫਰੈਂਟ ਡਾਇਰੈਕਸ਼ਨ ਜਾਣ ਲੱਗ ਗਿਆ।
ਹਾਂਜੀ ਹਾਂਜੀ ਬਿਲਕੁਲ।
ਓਕੇ, ਰੈਡੀ? ਅੰਦਰ ਲੈ ਕੇ ਜਾਵਾਂਗੇ। 2।
3।
ਬਾਹਾਂ ਦੀ ਪਾਵਰ ਘੱਟ ਹੋਣ ਕਾਰਨ ਇਹ ਐਕਸਰਸਾਈਜ਼ ਜਿਹੜੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਣੇ ਆਪ ਐਕਟੀਵਿਟੀ ਜਿਹੜੀ ਕਰਨੀ ਮੇਰੇ ਵਾਸਤੇ ਬਹੁਤ ਔਖੀ ਹੈ। ਸੋ ਇਹਨਾਂ ਨੇ ਸਟ੍ਰੈਚ ਕੀਤਾ ਬਾਂਹ ਨੂੰ, ਬਹੁਤ ਵਧੀਆ ਜਿਹੜੀ ਐਕਸਰਸਾਈਜ਼ ਹੈ ਇਹ।
ਬਾਈਸੈਪਸ ਤੋਂ ਸਟ੍ਰੈਚ ਫੀਲ ਹੁੰਦਾ
ਬਾਈਸੈਪ ਤਾਂ ਨਹੀਂ, ਇੱਥੇ ਥੱਲੇ ਥੱਲੇ ਉੱਪਰ ਹੁੰਦਾ ਥੋੜ੍ਹਾ।
ਇੱਥੇ? 3 4 5 6 7 8 9 10 11। ਜਿਹੜੀ ਆਪਾਂ ਐਲਬੋ, ਸੌਰੀ, ਐਲਬੋ ਦੀ ਕਰਦੇ ਸੀ ਨਾ ਬੈਠ ਕੇ, ਮਤਲਬ ਲੇਟ ਕੇ, ਉਹ ਮੈਂ ਤੁਹਾਨੂੰ ਬਿਠਾ ਕੇ ਕਰਾਉਂਗੀ। ਜਿਹੜੀ ਆਪਾਂ ਆਹ ਵਾਲੀ ਮੂਵਮੈਂਟਸ ਕਰਦੇ ਸੀ ਨਾ, ਉਹ ਆਪਾਂ ਬੈਠ ਕੇ, ਜਦੋਂ ਤੁਸੀਂ ਉਹਦੇ ਤੇ ਬੈਠੋਗੇ ਨਾ ਉਦੋਂ।
ਠੀਕ ਹੈ, ਹਾਂ, ਠੀਕ ਹੈ,
ਹੁਣ ਤੁਸੀਂ ਟਰਨਿੰਗ ਤੇ ਫੋਕਸ ਕਰਨਾ ਹੈ, ਠੀਕ ਹੈ?
ਹਾਂਜੀ। ਸਾਈਡ ਲੈਣ ਦਾ ਪ੍ਰੋਸੈਸ ਮੇਰਾ ਬਹੁਤ ਈਜ਼ੀ ਹੋ ਗਿਆ ਅੱਗੇ ਨਾਲੋਂ, ਕਿਉਂਕਿ ਬੈਕ ਦੇ ਜਿਹੜੇ ਮਸਲ ਹੈ ਬਹੁਤ ਗੇਨ ਹੋ ਰਹੇ ਨੇ ਅਤੇ ਹੁਣ ਮੈਨੂੰ ਇੰਨੀ ਮੁਸ਼ਕਿਲ ਨਹੀਂ ਝੱਲਣੀ ਪੈਂਦੀ ਹੈ ਆਪਣੇ ਆਪ ਨੂੰ ਸਾਈਡ ਲੈਣ ਲਈ।
Okay, ready? 1 2 3, go, start. Yes, 1, perfect, good. ਵਾਪਸ ਆਓ।
ਲੱਤ ਕ੍ਰੋਸ ਹੈ ਮੇਰੀ।
ਹਾਂਜੀ, ਲੱਤ ਕ੍ਰਾਸ ਨਹੀਂ ਉਹ। ਗੁੱਡ। 5, ਅਗੇਨ, ਵਾਪਸ, ਪੂਰਾ ਪੂਰਾ ਪੂਰਾ, ਹਾਂ। Again, go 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 go, very good. 6, again, 7, again, 8, again, very good, 9। ਤੁਹਾਨੂੰ ਸਲਾਈਟ ਪੁਸ਼ ਦੀ ਲੋੜ ਪੈਂਦੀ ਹੈ ਬਸ, ਟਰਨ ਤੁਸੀਂ ਆਪੇ ਕਰਦੇ ਹੋ।
ਹਾਂਜੀ ਹਾਂਜੀ। ਇੱਕ ਤਾਂ ਨਾ ਬਾਂਹ।
ਉਹ ਵੀ ਤੁਹਾਨੂੰ ਇੱਥੋਂ ਪੁਸ਼, ਹੱਥ ਰੱਖ ਲਓ। ਪਰਫੈਕਟ। ਰੈਡੀ? ਪਿੱਛੇ ਪੁਸ਼ ਕਰੋ ਖੁਦ ਨੂੰ। 1 2 3 4 5 6 7 8 9 10। ਹੁਣ ਇੱਥੋਂ ਨਹੀਂ, ਲੱਕ ਤੋਂ ਜ਼ੋਰ ਲਗਾਉਣਾ। ਓਕੇ, ਲਗਾਓ। 1 2 3 4 5 6 7 8 9 10। ਹੋਲਡ ਕਰਿਓ ਉਹਨੂੰ ਫੜ ਕੇ। ਬੈਲੈਂਸ ਨਹੀਂ ਜਾ ਰਿਹਾ?
ਨਹੀਂ ਨਹੀਂ, ਸਹੀ ਹੈ।
ਕੰਫਰਟੇਬਲ ਹੋ?
ਹਾਂਜੀ ਹਾਂਜੀ,
ਜਿੱਥੇ ਲੱਗੇ ਬੈਲੈਂਸ ਜਾ ਰਿਹਾ, ਮੈਨੂੰ ਉਸੇ ਵੇਲੇ ਇਨਫੋਰਮ ਕਰਨਾ।
ਕੋਈ ਗੱਲ ਨਹੀਂ।
Comfortable?
ਹਾਂਜੀ ਹਾਂਜੀ।
ਇਹ ਬੈਲੈਂਸ ਦੇ ਲਈ ਹੈ।
ਠੀਕ ਹੈ ਜੀ।
ਇਹ ਦੇਖਣ ਲਈ ਕਿ ਜਿਸ ਤਰ੍ਹਾਂ ਕਦੇ ਕਦੇ ਹੁੰਦਾ ਨਾ ਕਿ ਚੀਜ਼ ਲੱਗੇ ਤੇ ਆਪਾਂ ਟਰਨ ਨਾ ਕਰ ਜਾਈਏ ਵਾਪਸ।
ਹਾਂਜੀ। ਠੀਕ ਹੈ। ਮੇਰੀ ਸਭ ਤੋਂ ਫੇਵਰੇਟ ਐਕਸਰਸਾਈਜ਼ ਇਹੀ ਹੈ। ਅਗਲੀ ਐਕਸਰਸਾਈਜ਼ ਥੋੜ੍ਹੀ ਔਖੀ ਲੱਗਦੀ ਮੈਨੂੰ, ਕਿਉਂਕਿ ਬੋਡੀ ਦੀ ਮੂਵਮੈਂਟ ਨਾ ਹੋਣ ਕਰਕੇ ਮੈਨੂੰ ਇਹਨਾਂ ਦੀ ਹੈਲਪ ਲੈਣੀ ਪੈਂਦੀ ਹੈ ਆਪਣੇ ਆਪ ਨੂੰ ਢਿੱਡ ਭਰ ਪੈਣ ਦੀ, ਤਾਂ ਕਿ ਅਗਲੀ ਐਕਸਰਸਾਈਜ਼ ਕਰਨ ਯੋਗ ਮੈਂ ਹੋ ਸਕਾਂ।
ਓਕੇ, ਮੈਂ ਤੁਹਾਡੀ ਬਾਂਹ ਸਿੱਧੀ ਕਰਦਾ।
ਕਰ ਲਓ, ਕਰ ਲਓ, ਕੋਈ ਚੱਕਰ ਨਹੀਂ।
ਠੀਕ ਹੈ।
ਇਸ ਪੋਜੀਸ਼ਨ ਵਿੱਚ ਮੈਨੂੰ ਆਪਣੀ ਬੋਡੀ ਨੂੰ ਮੂਵ ਕਰਨਾ ਬਹੁਤ ਔਖਾ ਹੁੰਦਾ ਹੈ, ਕਿਉਂਕਿ ਸਾਰਾ ਵਜਨ ਜਿਹੜਾ ਉਹ ਮੇਰੇ ਬੋਡੀ ਦੇ ਉਲਟ ਪਾਸੇ ਆ ਜਾਂਦਾ ਹੈ, ਜਿਹਦੇ ਕਰਕੇ ਬਾਹਾਂ ਦੀ ਐਕਟੀਵਿਟੀ, ਮੇਰੇ ਲੱਤਾਂ ਦੀ ਐਕਟੀਵਿਟੀ ਅਤੇ ਹੋਰ ਹਿੱਪ ਦੀ ਐਕਟੀਵਿਟੀ ਉਹ ਕਰਨੀ ਮੇਰੇ ਵਾਸਤੇ ਬਹੁਤ ਮੁਸ਼ਕਿਲ ਹੈ। ਸੋ ਇਹਨਾਂ ਨੇ ਮੈਨੂੰ ਹੈਲਪ ਕੀਤੀ ਇਹ ਐਕਟੀਵਿਟੀ ਕਰਨ ਵਾਸਤੇ। ਅਤੇ ਦੂਜਾ ਬਾਕੀ ਇਹ ਹਾਲਾਤਾਂ 'ਚ ਪੈ ਕੇ ਇੱਕ ਸਪਾਸਿਟੀ ਬਹੁਤ ਤੰਗ ਕਰਦੀ ਹੈ, ਕਿਉਂਕਿ ਜਿਹੜੇ ਭੈਣ ਭਰਾ ਇਹ ਚੀਜ਼ਾਂ 'ਚੋਂ ਗੁਜ਼ਰੇ ਨੇ ਉਹਨਾਂ ਨੂੰ ਪਤਾ ਹੋਣਾ ਵੀ ਜਿਹੜੀ ਸਪਾਸਿਟੀ ਹੈ ਉਹ ਇਹਨਾਂ ਹਾਲਾਤਾਂ ਵਿੱਚ ਬਹੁਤ ਤੰਗ ਕਰਦੀ ਹੈ। ਸੋ ਇਸ ਸਪਾਸਿਟੀ ਕਾਰਨ ਜਿਹੜਾ ਸਾਡਾ ਮੂਵ ਹੋਣਾ, ਬੋਡੀ ਨੂੰ ਮੂਵ ਕਰਨਾ ਬਹੁਤ ਔਖਾ ਹੁੰਦਾ ਹੈ। ਸੋ ਜਿਹੜੀ ਇਹ ਐਕਸਰਸਾਈਜ਼ ਹੈ ਇਹ ਸਪੈਸ਼ਲੀ ਇਹ ਸਪਾਸਿਟੀ ਕਾਰਨ ਹੁੰਦੀ ਹੈ। ਇਹਦੇ ਨਾਲ ਜਿਹੜੀ ਮਸਲ ਸਟੀਮੂਲੇਸ਼ਨ ਹੁੰਦੀ ਹੈ ਨੋਰਮਲ ਤਰੀਕੇ ਨਾਲ, ਇਹ ਬੋਲ ਜਿਹੜੀ ਹੈ ਬਹੁਤ ਹੀ ਫਾਇਦੇਮੰਦ ਹੈ ਸਟੀਮੂਲੇਸ਼ਨ ਵਾਸਤੇ ਮਸਲਾਂ ਦੇ। ਅਤੇ ਦੂਜੀ ਗੱਲ ਹੈ ਜਿਹੜੀ ਸਪਾਸਿਟੀ, ਸਾਡੇ ਜਿਹੜੇ ਮਸਲ ਟਾਈਟ ਹੋਏ ਹੁੰਦੇ ਨੇ ਇੱਕ ਜਗ੍ਹਾ ਪੈ ਕੇ, ਅਤੇ ਬਾਕੀ ਜਿਹੜੀ ਇੱਕ ਇਹ ਪੰਪਿੰਗ ਦਾ ਕੰਮ ਕਰਦੀ ਹੈ ਬੋਲ ਜਿਹੜੀ ਸਾਡੇ ਬੈਕ 'ਤੇ, ਲੱਤਾਂ 'ਤੇ। ਇਹਦੇ ਨਾਲ ਇੱਕ ਤਾਂ ਜਿਹੜਾ ਸਰਕਲ ਖੂਨ ਦਾ ਹੈ ਉਹ ਚੱਲਦਾ ਹੈ ਆਪਣਾ, ਅਤੇ ਦੂਜਾ ਜਿਹੜੀ ਇੱਕ ਸੈਂਸੇਸ਼ਨ ਵੀ ਇਹਦੇ ਨਾਲ ਇੰਪਰੂਵ ਹੁੰਦੀ ਹੈ। ਸੋ ਐਕਟੀਵਿਟੀ ਇਹ ਬਹੁਤ ਵਧੀਆ ਹੈ। ਅਤੇ ਦੂਜੀ ਐਕਟੀਵਿਟੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਇੱਕ ਲੱਕੜ ਦਾ ਫਰੇਮ ਹੈ ਜਿਹਨੂੰ ਦੰਦੇ ਲੱਗੇ ਹੋਏ ਨੇ, ਅਤੇ ਇਹ ਦੰਦਿਆਂ ਨਾਲ ਇਹ ਵੀ ਸਾਡੀ ਐਕਟੀਵਿਟੀ ਜਿਹੜੀ ਇਹ ਵੀ ਮਸਲਾਂ ਵਾਸਤੇ ਹੈ। ਖੂਨ ਦਾ ਜਿਹੜਾ ਸਰਕਲ ਵੀ ਵਧੀਆ ਚੱਲਦਾ ਇਹਦੇ ਨਾਲ, ਅਤੇ ਦੂਜਾ ਜਿਹੜੀ ਸੈਂਸੇਸ਼ਨ ਹੈ ਉਹ ਵੀ ਬਹੁਤ ਵਧੀਆ ਇੰਪਰੂਵ ਹੁੰਦੀ ਹੈ, ਕਿਉਂਕਿ ਦਿਮਾਗ ਨੂੰ ਜਿਹੜਾ ਇਹ ਚੀਜ਼ਾਂ ਮਹਿਸੂਸ ਕਰਨੀਆਂ ਭੁੱਲ ਜਾਂਦੀਆਂ ਨੇ। ਸੋ ਇਹ ਐਕਟੀਵਿਟੀ ਨਾਲ ਜਦੋਂ ਇਹ ਸਾਰੇ ਸਰੀਰ 'ਤੇ ਮੂਵ ਹੁੰਦਾ ਹੈ, ਇਹ ਚੀਜ਼ ਤਿੱਖੀ ਚੀਜ਼ ਹੁੰਦੀ ਹੈ ਥੋੜ੍ਹੀ ਜਿਹੀ, ਮਹਿਸੂਸ ਕਰ ਸਕਦੇ ਹਾਂ ਅਸੀਂ ਜਿੱਥੇ ਸਾਡੀ ਸੈਂਸੇਸ਼ਨ ਹੋਵੇ। ਇਹਦੇ ਨਾਲ ਸਾਨੂੰ ਬਹੁਤ ਵਧੀਆ ਇੰਪਰੂਵਮੈਂਟ ਆਉਂਦੀ ਹੈ ਸੈਂਸੇਸ਼ਨ ਵਾਲੀ। ਇਹ ਤੁਸੀਂ ਜ਼ਰੂਰ ਟਰਾਈ ਕਰਿਓ। ਅਤੇ ਅਗਲੀ ਐਕਸਰਸਾਈਜ਼ ਜਿਹੜੀ ਮੇਰੀ ਹੈ ਉਹ ਮੈਂ ਬੈਕ 'ਤੇ ਹੀ ਇੱਦਾਂ ਢਿੱਡ ਭਰ ਪੈ ਕੇ ਆਪਣੀ ਜਿੰਨੀ ਮੇਰੀ ਬੈਕ ਚੱਕ ਹੁੰਦੀ ਹੈ ਉਹ ਮੈਂ ਚੱਕਦਾ। ਇਹਦੇ ਨਾਲ ਵੀ ਜਿਹੜੀ ਬੈਕ 'ਚ ਪਾਵਰ ਬਹੁਤ ਵਧੀਆ ਆਉਂਦੀ ਹੈ। ਸੋ ਇਹ ਸਾਡੀ ਰੂਟੀਨ ਜਿਹੜੀ ਰੋਜ਼ਾਨਾ ਦੀ ਹੈ।
ਕੋਈ ਨਹੀਂ, ਕੋਈ ਨਹੀਂ, 2 ਮਿੰਟ ਲੈ ਲਾ ਭਾਵੇਂ। ਓਕੇ, 1, 2, 3, 4, 5, 6, 7, 8, 9, 10। ਰਿਲੈਕਸ। ਠੀਕ ਹੋ? Okay, ready? 1, 2, 3।
Es para grabar tu expresión.